ਪਾਸਪੋਰਟ ਆ ਗਿਆ, ਫੋਟੋ ਲੱਗੀ ਹੈ ਮੇਰੀ ਵਧੀਆ। ਅਨਮੋਲ ਤਿਆਰ ਹੋ ਗਿਆ, ਸਰਬੱਤ ਵੀ ਤਿਆਰ ਹੋ ਗਿਆ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ 21 ਅਕਤੂਬਰ ਤੇ ਅੱਜ ਬੰਦੀ ਛੋੜ ਦਿਵਸ ਹੈ ਤੇ ਨਾਲ ਦੀਵਾਲੀ ਹੈ। ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਸਤਿਗੁਰੂ ਜੀ ਕਿਰਪਾ ਕਰਨ ਸਾਰੀਆਂ ਸੰਗਤਾਂ ਤੇ, ਤੇ ਖੁਸ਼ੀਆਂ ਦੇ ਦੀਪ ਸਾਰਿਆਂ ਦੀ ਜ਼ਿੰਦਗੀ ਵਿੱਚ ਜਗਦੇ ਰਹਿਣ। ਸੋ ਅੱਜ ਦਾ ਵਲੌਗ ਸ਼ੁਰੂ ਕਰ। ਹੈਪੀ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਉੱਠੋ ਉੱਠੋ, ਹੁਣ ਟਾਈਮ ਹੋ ਗਿਆ, ਇਸ਼ਨਾਨ ਪਾਣੀ ਕਰੋ, ਆਪਾਂ ਗੁਰਦੁਆਰੇ ਜਾਣਾ ਫਿਰ ਮੱਥਾ ਟੇਕਣ। 7 ਵੱਜ ਗਏ। ਚਲੋ ਅੱਜ ਮੱਥਾ ਟੇਕ ਕੇ ਆਉਣਾ ਟਾਈਮ ਨਾਲ। ਓਕੇ ਅਨਮੋਲ? ਆ ਮੁੰਡਾ ਪੱਗ ਦਮਾਲਾ ਬਹੁਤ ਸੋਹਣਾ ਬੰਨ੍ਹਦਾ, ਦਮਾਲਾ ਸੋਹਣਾ ਬੰਨ੍ਹ ਲਈਂ ਚੰਗਾ, ਕਾਲੇ ਰੰਗ ਦਾ। ਤੂੰ ਵੀ ਠੀਕ ਹੈ, ਇਸ਼ਨਾਨ ਪਾਣੀ ਕਰਕੇ। ਪ੍ਰਿਆ, ਤੂੰ ਵੀ। ਕੀ ਹੋ ਗਿਆ?
ਮੰਮੀ ਪਾਠ ਕਰਦੀ ਸੀ, ਉਦੋਂ ਹੀ ਨਹਾਇਆ।
ਕਰ ਲਿਆ ਇਸ਼ਨਾਨ? ਵਾਓ, ਬਹੁਤ ਤਕੜਾ ਰਿਹਾ। ਸਰਬੱਤਾ ਵੀ ਉੱਠ ਖੜਿਆ। ਓਏ, ਹੈਲੋ, ਕਿਵੇਂ ਆ? ਆ ਅਨਮੋਲ ਨਹਾ ਲਿਆ। ਤੂੰ ਇਸ਼ਨਾਨ ਕਰ ਲਿਆ? ਕਰ ਲਾ, ਕਰ ਲਾ, ਚਾਹ ਪੀ ਕੇ ਦੋ। ਸੋ ਗੁਰਮੁਖ ਪਿਆਰਿਓ, ਦੀਵਾਲੀ ਦਾ ਮਠਿਆਈ ਮੂੰਹ ਮਿੱਠਾ ਕਰੋ। ਮੂੰਹ ਮਿੱਠਾ ਕਰਕੇ ਚਾਹ ਪੀ ਕੇ ਹੁਣ ਚੱਲਦੇ ਹਾਂ ਘੁੰਮਣ, ਸੈਰ ਤੇ। ਰੋਜ਼ਾਨਾ ਹੀ ਜਾਈਦਾ, ਅੱਜ ਵੀ ਜਾਵਾਂਗੇ। ਸੋ ਗੁਰਮੁਖ ਪਿਆਰਿਓ, ਸਕੂਟਰੀ ਧੋਤੀ, ਕੱਲ੍ਹ ਟਾਈਮ ਨਹੀਂ ਲੱਗਿਆ ਸੀ, ਕੱਲ੍ਹ ਬਿਜ਼ੀ ਹੋ ਗਏ ਸੀ। ਅੱਜ ਗੱਡੀ ਵੀ ਧਵਾ ਕੇ ਲਿਆਉਣੀ ਹੈ। ਸਕੂਟਰੀ ਤਾਂ ਇੱਥੇ ਗੁਰਦੁਆਰਾ ਸਾਹਿਬ ਪੈਪ ਲੱਗੀ ਸੀ, ਉਹ ਧੋਤੀ ਇੱਥੇ। ਹੁਣ ਗੱਡੀ ਧਵਾ ਕੇ ਲਿਆਵਾਂਗੇ ਹਰਿਆਣੋਂ। ਪ੍ਰਸ਼ਾਦਾ ਚੱਲ ਰਿਹਾ ਇੱਧਰ ਦੇਖੋ।
ਪ੍ਰਸ਼ਾਦਾ ਖਾ ਕੇ ਪਟਾਕੇ ਵਜਾਓ।
ਦੇ ਨਹੀਂ? ਸੋ ਗੁਰਮੁਖ ਪਿਆਰਿਓ, ਹੁਣ ਚੱਲੇ ਆ ਅਰੈਣ ਗੱਡੀ ਧਵਾਉਣ ਵਾਸਤੇ, ਕਿਉਂਕਿ ਕੱਲ੍ਹ ਟਾਈਮ ਨਹੀਂ ਲੱਗਿਆ। ਰਜੇਸ਼ ਹੈਲੋ ਕਰਦਾ। ਕੱਲ੍ਹ ਟਾਈਮ ਨਹੀਂ ਲੱਗਿਆ ਤੇ ਉਹ ਫਿਰ ਕੱਲ੍ਹ ਬਿਜ਼ੀ ਰਹੇ ਸਾਰੀ ਦਿਹਾੜੀ। ਮੋਟਰਸਾਈਕਲ ਸਕੂਟੀ ਘਰੇ ਧੋ ਲਿਆ, ਉਹ ਗੱਡੀ ਥੱਲੋਂ ਧਵਾਉਣੀ ਹੈ ਚਕਵਾ ਕੇ, ਤੇ ਇਹ ਹੁਣ ਅਰੈਣੋਂ ਧਵਾ ਕੇ ਲਿਆਉਂਦੇ ਹਾਂ। ਲਓ ਜੀ, ਗੱਡੀ ਧੋਣ ਵਾਸਤੇ ਠੱਲਤੀ, ਗੱਡੀ ਲਾਤੀ ਧੋਣ ਵਾਸਤੇ। ਲਓ ਜੀ, ਹੋ ਗਈ ਤਿਆਰ ਗੱਡੀ ਆਪਣੀ, ਤਿਆਰ ਹੈ ਜੀ।
ਨਾਲ ਵੀ ਪਾਇਆ ਨਾ ਮੈਸੇਜ ਬਾਬਾ ਜੀ।
ਹੈਂ?
ਫਲਾਣੇ ਬੰਦੇ ਧਵਾ ਕੇ ਲਿਆ, ਫਲਾਣੇ ਥਾਂ ਧਵਾ ਕੇ ਲਿਆ।
ਆਹ ਦੇਖੋ ਜੀ, ਜਿੰਦਰ ਚੌਹਾਨ, ਜਿੰਦਰ ਚੌਹਾਨ ਨੇ ਤਿਆਰ ਕੀਤੀ ਹੈ, ਉਹਦੀ ਹੈ। ਠੀਕ ਹੈ। ਲਓ ਜੀ ਗੁਰਮੁਖ ਪਿਆਰਿਓ, ਗੱਡੀ ਧੋਤੀ ਵਧੀਆ। ਜਿੰਦਰ ਅਰੈਣ ਤੋਂ ਬਹੁਤ ਵਧੀਆ ਗੱਡੀ ਧੋਂਦੇ ਆ। ਅਸੀਂ ਇਹਨਾਂ ਤੋਂ ਧਵਾਉਂਦੇ ਆ ਮੋਟਰਸਾਈਕਲ ਵੀ, ਗੱਡੀ ਵੀ, ਕੋਈ ਵੀ ਸਕੂਟੀ ਵੀ ਧਵਾਉਣੀ ਹੋਵੇ ਤਾਂ ਵੀ। ਅੰਦਰੋਂ ਚਮਕਾਤੀ ਵਧੀਆ, ਬਾਹਰੋਂ ਵੀ ਬਹੁਤ ਸੋਹਣੀ ਧੋਤੀ ਗੱਡੀ। ਜਿੰਦਰ ਬਾਈ ਦਾ ਬਹੁਤ ਬਹੁਤ ਧੰਨਵਾਦ। ਦੇਖੋ ਸਾਰੀ ਸ਼ਿੰਗਾਰਤੀ। ਦੀਵਾਲੀ ਦਾ ਕਰਕੇ ਘਰੇ ਨਹੀਂ ਇਹੋ ਜਿਹੀ ਧੁੱਪ ਸਕਦੀ ਆਪਣੇ ਤੋਂ, ਤੇ ਇਸ ਕਰਕੇ ਇੱਥੋਂ ਬਾਈ ਤੋਂ ਧਵਾਉਂਦੇ ਹੁੰਦੇ ਹਾਂ।
ਸੋ ਗੁਰਮੁਖ ਪਿਆਰਿਓ, ਵਾਹਵਾ ਦਿਨਾਂ ਦਾ ਕੰਮ ਚੱਲ ਰਿਹਾ ਸੀ ਡਾਕੂਮੈਂਟਸ ਦਾ, ਤੇ ਉਹ ਅੱਜ ਦੀਵਾਲੀ ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋ ਗਈ ਹੈ, ਪਾਸਪੋਰਟ ਆ ਗਿਆ, ਆਪਾਂ ਖੋਲ੍ਹਦੇ ਹਾਂ।
ਮਤਲਬ ਕਿ ਅਨਬਾਕਸ।
ਹੁਣ ਇੱਥੇ ਠੱਪਾ ਪਤਾ ਨਹੀਂ ਕਦੋਂ ਲੱਗੂਗਾ। ਵੈਸੇ ਤਾਂ 2015 ਚ ਬਣਵਾਇਆ ਸੀ, ਉਹ 25 ਚ ਆ ਕੇ ਐਕਸਪਾਇਰ ਹੋ ਗਿਆ, ਰੀਨਿਊ ਕਰਾਇਆ ਦੁਬਾਰਾ, ਦੁਬਾਰਾ ਆ ਗਿਆ ਅੱਜ ਦੀਵਾਲੀ ਵਾਲੇ ਦਿਨ 21 ਅਕਤੂਬਰ ਨੂੰ। ਖੋਲ੍ਹਦੇ ਹਾਂ ਇਹਨੂੰ। ਪਿਆਰੇ, ਹੁਣ ਖੋਲ੍ਹਣ ਲੱਗੇ ਹਾਂ ਪਾਸਪੋਰਟ ਆਪਣਾ। ਆ ਗਿਆ ਜੀ ਪਾਸਪੋਰਟ, ਸਾਡਾ ਪਾਸਪੋਰਟ ਆ ਗਿਆ, ਫੋਟੋ ਲੱਗੀ ਹੈ ਮੇਰੀ ਵਧੀਆ। ਸੋ ਗੁਰਮੁਖ ਪਿਆਰਿਓ, ਤਿਆਰ ਹੋ ਗਏ ਆ, ਦਮਾਲਾ ਸਜਾ ਲਿਆ, ਚੋਲਾ ਬਦਲ ਲਿਆ। ਅੱਜ ਬੰਦੀ ਛੋੜ ਦਿਵਸ ਹੈ, ਨਾਲ ਦੀਵਾਲੀ ਹੈ। ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਅੱਧਾ ਘੰਟਾ ਕੀਰਤਨ ਕਰਨਾ, ਸਾਰੀ ਸੰਗਤ ਆਊਗੀ ਤੇ ਉਸ ਤੋਂ ਬਾਅਦ ਸਮਾਪਤੀ ਕਰਕੇ ਆ ਕੇ ਬੱਚਿਆਂ ਨਾਲ ਪਟਾਕੇ ਵਜਾਵਾਂਗੇ। ਅਨਮੋਲ ਤਿਆਰ ਹੋ ਗਿਆ, ਸਰਬੱਤ ਵੀ ਤਿਆਰ ਹੋ ਗਿਆ। ਜੋਤ ਬਹੁਤ ਦਿਨਾਂ ਬਾਅਦ ਆਇਆ ਜੋਤ ਤੂੰ। ਪ੍ਰਿਆ ਵੀ ਤਿਆਰ ਹੋ ਗਈ, ਮੰਮੀ ਵੀ ਤਿਆਰ ਹੋ ਗਈ। ਸੀਮਾ, ਤੂੰ ਨਹੀਂ ਜਾਣਾ?
ਗੁਰਦੁਆਰੇ।
ਸੋ ਗੁਰਮੁਖ ਪਿਆਰਿਓ, ਹੁਣ ਸਮਾਪਤੀ ਹੋ ਗਈ ਦੀਵਾਨ ਦੀ ਗੁਰਦੁਆਰਾ ਸਾਹਿਬ। ਬੱਚੇ ਪਟਾਕੇ ਚਲਾ ਰਹੇ, ਦੇਖੋ। ਚਲਾਓ ਚਲਾਓ ਚਲਾਓ, ਇੰਨਾ ਟਾਈਮ। ਸਰਬੱਤ ਵਜਾ ਰਹੀ ਪਟਾਕੇ। ਆਹ ਦੇਖੋ ਜੀ ਦੀਵਾਲੀ ਦੀ ਮਠਿਆਈ।
ਆਹ ਡੱਬਾ ਬਣਾ ਦਿਓ।
3, 4, 5, 6, ਕਿੰਨੇ ਡੱਬੇ ਆ ਗਏ? ਸੋ ਗੁਰਮੁਖ ਪਿਆਰਿਓ, ਹੁਣ ਗੁਰਦੁਆਰਾ ਸਾਹਿਬ ਜਾ ਆਏ ਆ ਤੇ ਸੰਗਤ ਵੀ ਸਾਰੀ ਆਈ ਉੱਥੇ, ਕੀਰਤਨ ਵੀ ਹੋ ਗਿਆ, ਬਹੁਤ ਆਨੰਦ ਆਇਆ। ਹੁਣ ਘਰ ਆ ਗਏ, ਹੁਣ ਪ੍ਰਸ਼ਾਦਾ ਪਾਣੀ ਛਕ ਕੇ ਫਿਰ 10 ਮਿੰਟ ਬੱਚਿਆਂ ਨਾਲ ਪਟਾਕੇ ਵਜਾ ਕੇ ਤੇ ਇੰਜੋਇਮੈਂਟ ਕਰਦੇ ਆ। ਬੈਠੇ ਹਜੇ ਪ੍ਰਸ਼ਾਦਾ ਛਕਣ, ਪ੍ਰਸ਼ਾਦਾ ਛਕ ਕੇ ਵਜਾਵਾਂਗੇ, ਠੀਕ ਹੈ? ਲਓ ਜੀ, ਸੰਦੀਪ ਚਲਾਉਣ ਲੱਗਿਆ ਪਟਾਸ। ਚੱਲ ਵੀ ਸ਼ਿਪੂ, ਧਿਆਨ ਨਾਲ ਬਾਈ।
1, 2, 3।
ਗੁਰਮੁਖ ਪਿਆਰਿਓ, ਆ ਪਟਾਕਾ ਜਿਹੜਾ, ਆ ਜਿਹੜਾ ਕੈਮਰਾ ਪਟਾਕਾ ਦੇਖ, ਕੈਮਰਾ ਹੀ ਛਪਿਆ ਉੱਤੇ ਹੈ ਨਾ। ਕੈਮਰਾ ਪਟਾਕਾ ਖੜ੍ਹ ਜਾ, ਚਲਾ ਕੇ ਦੇਖੀਏ ਇੱਥੇ ਰੱਖ। ਇਹ ਫੋਟੋਆਂ ਖਿੱਚੂਗਾ।
ਫੋਟੋ ਖਿੱਚੂਗਾ।
ਫੋਟੋ ਖਿੱਚਦਾ ਮੈਂ ਫੋਟੋ।
ਆ ਤੇਜ਼ ਹੋ ਗਿਆ, ਹੁਣ ਖਤਮ ਹੋਊਗਾ।
ਆ ਗਿਆ ਜੀ ਤਿਤਲੀ ਪਟਾਕਾ, ਤਿਤਲੀ ਪਟਾਕਾ ਹੁਣ ਚੱਲੂਗਾ।
ਹੈਲੀਕਾਪਟਰ ਕਹਿੰਦੇ ਬਾਬੇ ਨੂੰ। ਤਾਂਹ ਨੂੰ ਜਾਊਗਾ, ਤਾਂਹ ਨੂੰ ਜਾਊਗਾ ਇਹ ਹੈਲੀਕਾਪਟਰ। ਅੱਜ ਬਹੁਤ ਮਸਤ ਗਿਆ ਸੀਗਾ ਇਹ।
ਆਹ ਡਿੱਗ ਪਿਆ ਜੀ। ਤਿਤਲੀ ਪਟਾਕਾ ਇੱਕ ਹੋਰ ਚੱਲਣ ਲੱਗਿਆ ਜੀ।
ਮਾਮਾ ਜੀ ਡਰੀ ਜਾਂਦੇ ਆ।
ਹੱਥ ਮੱਚ ਗਿਆ, ਹੱਥ ਮੱਚ ਗਿਆ। ਅੰਗੂਠਾ ਮੱਚ ਗਿਆ, ਅੰਗੂਠਾ। ਅੱਗ ਲੱਗ ਗਈ ਅੰਗੂਠੇ ਨੂੰ। ਇੱਧਰ ਚੱਕਰੀ ਚੱਲ ਗਈ।
ਹੁਣ ਉਹ ਬਹੁਤ ਸਪੀਡਾਂ 'ਚ ਘੁੰਮਦੀ ਹੈ।
ਬਸ।
ਦੂਜਾ ਵੀ ਚਲਾ ਲਾ। ਨਹੀਂ, ਚੱਲ ਜੂਗਾ, ਚੱਲ ਜੂਗਾ, ਚੱਲ ਜੂਗਾ, ਦੂਜਾ ਵੀ ਚੱਲ ਜੂਗਾ। ਉਹਦੇ ਨਾਲ ਉਹ ਦਿਖਾ ਦੇ।
ਉਧਰ ਸੰਦੀਪ ਸਿੰਘ ਪਟਾਕੇ ਚਲਾ ਰਿਹਾ। ਓਏ, ਥੱਲੇ ਆ ਕੇ ਚੱਲ ਗਿਆ ਤਾਂ।
ਆ ਵੇਲੇ ਇੱਥੇ ਹੀ ਰੱਖ ਰੱਖੀ ਆ ਪਟਾਕੇ।
ਇਹ ਸਮਰ ਨੇ ਥੱਲੇ ਰੱਖ ਰੱਖੀ ਸੀ ਉੱਥੇ। ਤੇ ਉਧਰ ਚੱਕਰੀ ਚਲਾਤੀ, ਮੈਂ ਚੱਕੇ ਭੱਜ ਕੇ ਉੱਥੋਂ।
ਪਟਾਕਾ ਨਾ ਚੱਲਦੀ, ਇੱਧਰ ਹੋ ਜਾ ਬੱਚੇ।
ਹੁਣ ਚੱਲੂਗਾ ਪਟਾਕਾ, ਪਰੇ ਹਟ ਜਾ, ਅਨਾਰ ਬੰਬ।
ਉਹ ਪਰੇ ਚਲਾਈ ਫਿਰ। ਪਟਾਕੇ ਵਾਲਾ ਇਹ। ਦੂਰ ਰਹੀਂ।
ਪਰੇ ਹਟ ਜਾ।
ਵੱਡਾ ਅਨਾਰ ਬੰਬ ਇੱਧਰ ਆ ਜਾ।
ਪਟਾਕੇ ਵਾਲਾ ਹੈ।
ਸਿੱਪੂ, ਇਹਨਾਂ ਨੂੰ ਦੋਨਾਂ ਨੂੰ ਲਾ ਇਕੱਠੀ।
ਇੱਧਰ ਹੋ ਜਾ, ਚੁੱਟ ਪੁੱਟ ਚੱਲੂਗਾ।
ਸੋ ਗੁਰਮੁਖ ਪਿਆਰੇ, ਇੰਨੇ ਪਟਾਕੇ ਹੋਰ ਪਏ ਆ। ਆ ਬੋਰਡ ਤੇ ਨਾ ਚੜ੍ਹ ਜੀਂ। ਆ ਮਾਰਦੀ ਪਟਾਕਾ।
ਇੱਕ ਹੀ ਮਾਰਦਾ ਕਿ ਤਾਂ ਜਾ ਕੇ ਨਹੀਂ, ਉੱਤੇ ਨਹੀਂ ਮਾਰਦਾ।
ਅੱਖਾਂ 'ਚ ਪੈ ਜਾਂਦਾ।
ਬਚ ਗਏ।
ਅਰੇ ਜਾ। ਇਹਦੇ ਦੇਖੋ ਜਾਨਵਰ ਕਿੰਨੇ ਆ ਗਏ। ਇਹ ਸੀਪੂ ਤੋਂ ਆ ਬਾਂਸਰੀ ਨਹੀਂ ਲੱਗਦੀ, ਥੱਲੇ ਰੱਖ ਕੇ ਲਾਉਣੀ ਸੀ ਇਹਨੂੰ।
ਡਰ ਵੀ ਬਹੁਤ ਲੱਗਦਾ ਯਾਰ। ਚੱਲੀ ਕਿ ਨਹੀਂ ਯਾਰ ਬਾਈ?
ਚੱਲ ਗਈ। ਲੈ ਬਾਬਾ ਚੱਲ ਗਈ, ਤੂੰ ਕਹਿੰਦਾ ਪਟਾਕੇ ਵਾਲੀ। ਕੈਮਰੇ ਵਾਲਾ ਪਟਾਕਾ ਚੱਲਣ ਲੱਗਿਆ ਹੁਣ। ਆ ਫੋਟੋ ਖਿੱਚੂਗਾ ਇਹ ਸੋਨੂੰ।
ਫੋਟੋ ਨਾ ਸਾਲਾ ਮੂੰਹ ਤਾਂ ਚੱਲ।
ਆ ਨਹੀਂ, ਐ ਨਹੀਂ, ਬਸ ਐਂ ਹੀ ਕਰੂਗਾ ਇਹ।
ਐ ਨਹੀਂ, ਗੜਬੜ ਤਾਂ ਹੈ।
ਦੇਖੀਏ। ਆ ਦੇ। ਆ ਦੇ। ਆ ਐ ਫੋਟੋ ਖਿੱਚਦਾ ਕੈਮਰੇ ਵਾਲੀਆਂ। ਫੋਟੋ ਖਿੱਚ ਰਿਹਾ। ਮਗਰ ਆ ਤਾਂ ਨਿਗਾਹ ਖਿੱਚਦਾ ਬੰਦੇ ਦੀ। ਕੈਮਰਾ ਪਟਾਕਾ। ਆਹ ਦੇਖੋ ਬੱਚਾ 9 ਸਾਲ ਦਾ, 7 ਸਾਲ ਦਾ ਬੱਚਾ। ਸਾਰੀਆਂ ਲਾ। ਗੁਰਨਾਜ, ਬਾਏ ਕਰ ਦੋ।
ਤੁਹਾਡੀਆਂ ਲੜੀਆਂ ਓਰੀਜਨਲ ਆ, ਮੈਂ ਵੇਖ ਲਈਆਂ ਚੈੱਕ ਕਰਕੇ।
ਸੋ ਗੁਰਮੁਖ ਪਿਆਰਿਓ, 9:15 ਹੋ ਗਏ ਆ, ਹੁਣ ਪਟਾਕੇ ਚਲਾ ਲਏ ਆ ਬੱਚਿਆਂ ਨੇ, ਪੂਰਾ ਇੰਜੋਇਮੈਂਟ ਕੀਤਾ ਸਾਰਿਆਂ ਨਾਲ।
ਸਰਬੱਤ ਰੋਣ ਲੱਗ ਗਈ।
ਸਰਬੱਤ ਰੋਣ ਲੱਗ ਗਈ, ਬਾਹਲੇ ਪਟਾਕੇ ਚੱਲ ਗਏ, ਹੈਨਾ? ਕੰਨ ਬੋਲੇ ਹੋ ਗਏ। ਸੋ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੇ ਨਵੇਂ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਨਹੀਂ। ਮੰਮਾ, ਚੱਕਰੀ ਹੈ ਤਾਂ। ਐ ਕੁਛ ਨਹੀਂ ਹੁੰਦਾ ਬਾਬਾ ਜੀ, ਚਲਾ ਲਓ।